ਆਓ ਰਲ ਮਿਲ ਦਈਏ ਵਧਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਆਓ ਰਲ ਮਿਲ ਦਈਏ ਵਧਾਈਆਂ, ਸ਼੍ਰੀ ਰਾਮ ਦਾ ਮੰਦਰ ਬਣ ਚੱਲਿਆ। ਜਿਸ ਦੇ ਲਈ ਅਸੀਂ ਲੜੀਆਂ ਲੜਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਜਿਸ ਦੇ ਲਈ ਅਸੀਂ ਲੜੀਆਂ ਲੜਾਈਆਂ, ਰਾਮ ਦਾ ਮੰਦਰ ਬਣ ਚੱਲਿਆ। ਰਾਮ ਦਾ ਮੰਦਰ ਬਣ ਚੱਲਿਆ, ਮੇਰੇ ਰਾਮ ਦਾ ਮੰਦਰ ਬਣ ਚੱਲਿਆ।
ਅਯੁੱਧਿਆ ਤੋਂ ਪੁੱਜੇ ਕਲਸ਼ ਦਾ ਚਹਿਲਾਂ ਮੰਦਿਰ ਵਿਖੇ ਪੁੱਜਣ ਤੇ ਸ਼ਾਨਦਾਰ ਸਵਾਗਤ। 22 ਜਨਵਰੀ ਨੂੰ ਰਾਮ ਸੇਤੂ ਤੋਂ ਲਿਆਂਦੇ ਗਏ ਰਾਮ ਪੱਥਰ ਦੀ ਸਥਾਪਨਾ ਮੰਦਿਰ ਵਿੱਚ ਕੀਤੀ ਜਾਵੇਗੀ। ਅਯੁੱਧਿਆ 'ਚ ਸ਼੍ਰੀ ਰਾਮ ਜਨਮ ਭੂਮੀ ਤੇ ਮੰਦਿਰ ਦਾ ਸ਼ਾਨਦਾਰ ਨਿਰਮਾਣ ਕਾਰਜ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ 22 ਜਨਵਰੀ 2024 ਨੂੰ ਸ਼੍ਰੀ ਰਾਮ ਮੰਦਿਰ 'ਚ ਮਰਿਯਾਦਾ ਪੁਰਸ਼ੋਤਮ ਭਗਵਾਨ ਸ਼੍ਰੀ ਲੱਲਾ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਪ੍ਰੋਗਰਾਮ ਸ਼ੁਰੂ ਹੋਵੇਗਾ। ਇਸ ਸੰਦਰਭ 'ਚ ਅਯੁੱਧਿਆ ਤੋਂ ਪਵਿੱਤਰ ਕਲਸ਼ ਭਾਰਤ ਦੇ ਹਰ ਕੋਨੇ 'ਚ ਭੇਜੇ ਗਏ ਹਨ, ਜਿਨ੍ਹਾਂ ਨੂੰ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਕਰਨ ਤੋਂ ਪਹਿਲਾਂ ਅਯੁੱਧਿਆ ਲਿਜਾਇਆ ਜਾਵੇਗਾ। ਇਸੇ ਤਰ੍ਹਾਂ ਸਮਰਾਲਾ ਦੇ ਨਜ਼ਦੀਕ ਚਹਿਲਾਂ ਵਿਖੇ ਪ੍ਰਾਚੀਨ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ 'ਚ ਵੀ ਸ਼੍ਰੀ ਰਾਮ ਜਨਮ ਭੂਮੀ ਅਯੁੱਧਿਆ ਤੋਂ ਪਵਿੱਤਰ ਕਲਸ਼ ਭੇਜਿਆ ਗਿਆ ਹੈ, ਜਿਸ ਦਾ ਮੰਦਿਰ ਕਮੇਟੀ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਕਲਸ਼ ਨੂੰ ਲੈ ਕੇ ਸਾਰੇ ਪਿੰਡ ਦੀ ਪਰਿਕਰਮਾ ਬੈਂਡ ਵਾਜੇ ਨਾਲ ਕੀਤੀ ਗਈ। ਇਸ ਦੌਰਾਨ ਸਾਰੇ ਸ਼ਰਧਾਲੂ ਸ਼੍ਰੀ ਰਾਮ ਜੀ ਦਾ ਗੁਣਗਾਨ ਕਰ ਰਹੇ ਸਨ। ਇਸ ਮੌਕੇ ਮੰਦਿਰ ਕਮੇਟੀ ਦੇ ਪ੍ਰਧਾਨ ਚੰਦਰ ਮੋਹਨ ਸ਼ਰਮਾ ਨੇ ਦੱਸਿਆ ਕਿ 22 ਜਨਵਰੀ ਵਾਲੇ ਦਿਨ ਮੰਦਿਰ ਵਿੱਚ ਇੱਕ ਵੱਡੀ ਸਕਰੀਨ ਲਗਾਈ ਜਾਵੇਗੀ, ਜਿਸ ਵਿੱਚ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਦਾ ਲਾਈਵ ਪ੍ਰਸਾਰਣ ਦਿਖਾਇਆ ਜਾਵੇਗਾ ਅਤੇ 22 ਜਨਵਰੀ ਨੂੰ ਰਾਮ ਸੇਤੂ ਤੋਂ ਲਿਆਂਦੇ ਗਏ ਰਾਮ ਪੱਥਰ ਦੀ ਸਥਾਪਨਾ ਵੀ ਮੰਦਿਰ ਵਿੱਚ ਕੀਤੀ ਜਾਵੇਗੀ, ਜਿਸ ਦੇ ਦਰਸ਼ਨ ਹਰ ਕੋਈ ਕਰ ਸਕਦਾ ਹੈ। ਉਨ੍ਹਾਂ ਕਿਹਾ ਕਿ ਇਹ ਸਾਰੇ ਹੀ ਰਾਮ ਭਗਤਾਂ ਲਈ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ ਕਿ 550 ਸਾਲ ਬਾਅਦ ਪ੍ਰਭੂ ਸ਼੍ਰੀ ਰਾਮ ਮੰਦਿਰ ਵਿੱਚ ਵਿਰਾਜਮਾਨ ਹੋਣ ਜਾ ਰਹੇ ਹਨ ਤੇ ਸਾਨੂੰ ਸਾਰਿਆਂ ਨੂੰ ਇਹ ਦਿਨ ਦੀਵਾਲੀ ਦੀ ਤਰ੍ਹਾਂ ਮਨਾਉਣਾ ਚਾਹੀਦਾ ਹੈ। ਇਸ ਦਿਨ ਸਾਰੇ ਹੀ ਰਾਮ ਭਗਤ ਭਗਵਾਨ ਸ਼੍ਰੀ ਰਾਮ ਜੀ ਦਾ ਗੁਣਗਾਨ ਕਰਦੇ ਹੋਏ ਆਪਣੇ ਘਰਾਂ ਵਿੱਚ ਦੇਸੀ ਘਿਓ ਦੇ ਦੀਵੇ ਜਗਾਉਣ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਬਲਜਿੰਦਰ ਕੁਮਾਰ, ਜਨਰਲ ਸੈਕਟਰੀ, ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਕਮੇਟੀ, ਪਿੰਡ ਚਹਿਲਾਂ।
ਜੀ, ਅੱਜ ਕਲਸ਼ ਯਾਤਰਾ ਪਹੁੰਚੀ ਹੈ, ਕੀ ਕਹਿਣਾ ਚਾਹੁੰਦੇ ਹੋ ਪ੍ਰਭੂ ਸ਼੍ਰੀ ਰਾਮ?
ਇਹ ਕਲਸ਼ ਯਾਤਰਾ ਅਯੋਧਿਆ ਜੋ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਉਦਘਾਟਨ ਸਮੇਂ ਲੋਕਾਂ ਨੂੰ ਨਿਮੰਤਰਣ ਦੇਣ ਲਈ ਕਲਸ਼ ਯਾਤਰਾ ਮੰਦਿਰ ਦੇ ਵਿੱਚ ਪਹੁੰਚੀ ਹੈ, ਜਿਸ ਦਾ ਮੰਦਿਰ ਕਮੇਟੀ ਵੱਲੋਂ ਤੇ ਸ਼ਿਵ ਭਗਤਾਂ ਵੱਲੋਂ ਬਹੁਤ ਹਾਰਦਿਕ ਸਵਾਗਤ ਕੀਤਾ ਗਿਆ ਹੈ। ਇਹ ਕਲਸ਼ 11 ਤਰੀਕ ਤੋਂ ਲੈ ਕੇ 15 ਤਰੀਕ ਤੱਕ ਇੱਥੇ ਸਥਾਪਿਤ ਰਹੇਗਾ। ਇਸ ਕਲਸ਼ ਦੇ ਰਾਹੀਂ।
ਜਿੰਨੇ ਵੀ ਨਗਰ ਦੇ ਤੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਘਰ ਘਰ ਜਾ ਕੇ ਸ਼੍ਰੀ ਰਾਮ ਜੀ ਦੇ ਅਯੋਧਿਆ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਨਰਿੰਦਰ ਮੋਦੀ ਜੀ, ਪ੍ਰਧਾਨ ਮੰਤਰੀ ਜੀ ਵੱਲੋਂ ਕੀਤੀ ਜਾਣੀ ਹੈ। ਇਸ ਦੇ ਉਪਲਕਸ਼ ਦੇ ਵਿੱਚ ਮੰਦਿਰ ਦੇ ਵੱਲੋਂ ਮਿਤੀ 22/1/2024 ਨੂੰ ਹਵਨ ਕਰਵਾਇਆ ਜਾਵੇਗਾ ਤੇ ਪ੍ਰੋਜੈਕਟਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਵੱਲੋਂ ਪ੍ਰਾਣ ਪ੍ਰਤਿਸ਼ਠਾ ਦਾ ਜੋ ਲਾਈਵ ਟੈਲੀਕਾਸਟ ਕੀਤਾ ਜਾਵੇਗਾ, ਉਹ ਦਿਖਾਇਆ ਜਾਵੇਗਾ ਪ੍ਰੋਜੈਕਟਰ ਲਗਾ ਕੇ, ਤੇ ਸ਼ਾਮ ਨੂੰ ਦੀਪਮਾਲਾ ਕੀਤੀ ਜਾਵੇਗੀ ਤੇ ਪਟਾਕੇ ਤੇ ਆਤਿਸ਼ਬਾਜ਼ੀ ਦਾ ਕੀਤਾ ਜਾਵੇਗਾ, ਭੰਡਾਰਾ ਅਤੁੱਟ ਵਰਤੇਗਾ।
ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਹਾਂਜੀ?
ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਰਾਮ ਭਗਤਾਂ ਨੂੰ ਇਹੀ ਬੇਨਤੀ ਹੈ ਕਿ ਮਿਤੀ 22 ਤਰੀਕ ਨੂੰ ਆਪਣੇ ਘਰਾਂ ਦੇ ਵਿੱਚ ਘੱਟੋ ਘੱਟ ਪੰਜ ਦੀਵੇ ਜਗਾ ਕੇ, ਬਾਕੀ ਅਗਲੇ ਦੀ ਇੱਛਾ ਜਿੰਨੇ ਮਰਜ਼ੀ ਜਗਾਉਣ, ਦੀਪਮਾਲਾ ਕਰਨ। ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਦੇ ਆਗਮਨ ਤੇ ਉਹਨਾਂ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਦੀ ਖੁਸ਼ੀ ਦੇ ਉਪਲਕਸ਼ ਦੇ ਵਿੱਚ ਘਰ ਘਰ ਦੀਪਮਾਲਾ ਕਰਕੇ ਦੀਵਾਲੀ ਮਨਾਈ ਜਾਣੀ ਚਾਹੀਦੀ ਹੈ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਦੀਪਮਾਲਾ ਕੀਤੀ ਜਾਵੇ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਵੇ। ਜੈ ਸ਼੍ਰੀ ਰਾਮ।
ਬੋਲ ਸ਼ੰਕਰ ਭਗਵਾਨ ਕੀ ਜੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਕਲਸ਼ ਪਹੁੰਚਿਆ, ਉਹਦੀ ਸਥਾਪਨਾ ਹੋਈ ਆ ਜੀ। ਤੇ ਬੜੀ ਖੁਸ਼ੀ ਦੀ ਗੱਲ ਆ, ਜਿਹੜੇ ਕਿ 400-500 ਸਾਲ ਤੋਂ ਰਾਮ ਲੱਲਾ ਜੀ ਇੱਕ ਟੈਂਟ ਦੇ ਵਿੱਚ ਰਹਿੰਦੇ ਸੀ, ਹਜ਼ਾਰਾਂ ਲੱਖਾਂ ਦੇ ਤਾਦਾਦ ਦੇ ਵਿੱਚ ਕੁਰਬਾਨੀਆਂ, ਸ਼ਹੀਦੀਆਂ ਦੇ ਕੇ ਇਹ ਦਿਨ ਅੱਜ ਵਧੀਆ ਕਿਰਪਾ ਹੋਈ ਰਾਮ ਜੀ ਦੀ।
ਜਿਹੜਾ ਕਲਸ਼ ਆਇਆ, ਕਿੱਥੋਂ ਆਇਆ ਜੀ?
ਇਹ ਅਯੁੱਧਿਆ ਜੀ ਤੋਂ ਆ ਰਹੇ ਨੇ, ਅੱਗੇ ਬ੍ਰਾਂਚਾਂ ਨੇ ਡਿਊਟੀਆਂ ਲਾਈਆਂ ਹੋਈਆਂ ਨੇ, ਆਪਾਂ ਨੂੰ ਖੰਨੇ ਤੋਂ ਦੇ ਕੇ ਗਏ।
ਤੇ ਹੁਣ ਇਹ ਕਲਸ਼ ਯਾਤਰਾ ਨੂੰ ਇਹ ਕਿਵੇਂ ਨਗਰ ਚ ਘੁਮਾਇਆ ਜਾਊ?
ਹਾਂਜੀ, ਨਗਰ ਦੇ ਵਿੱਚ ਇਹਦੀ ਸ਼ੋਭਾ ਯਾਤਰਾ ਕਰੀ ਜਾਏਗੀ, ਫਿਰ ਇੱਥੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਚਹਿਲਾਂ ਸਥਾਪਿਤ ਕਰਾਂਗੇ।
22 ਤਰੀਕ ਨੂੰ ਕੀ ਲੈ ਕੇ ਪ੍ਰੋਗਰਾਮ?
22 ਤਰੀਕ ਦੇ ਪ੍ਰੋਗਰਾਮ ਜੀ, ਇੱਕ ਤਾਂ ਜੱਗ ਹੋਏਗਾ, ਹਵਨ ਹੋ ਜਾਏਗਾ, ਭੰਡਾਰੇ ਦਾ ਹੋਏਗਾ, ਸ਼ਾਮ ਨੂੰ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਹੋਏਗੀ।
ਜਿਹੜੀ ਸੰਗਤ ਦਰਸ਼ਨ ਕਰਨਾ ਚਾਹੁੰਦੀ ਹੈ, ਤਾਂ ਉਹ ਆ ਸਕਦੀ ਹੈ?
ਹਾਂਜੀ ਹਾਂ, ਇਹ ਤਕਰੀਬਨ ਮੰਦਰ ਸਵੇਰੇ 5 ਵਜੇ ਤੋਂ ਲੈ ਕੇ ਸ਼ਾਮੀ 9 ਵਜੇ ਤੱਕ ਖੁੱਲ੍ਹਾ ਰਹਿਣਾ ਤੇ ਓਨੇ ਟਾਈਮ ਦੇ ਵਿੱਚ ਜਦ ਮਰਜ਼ੀ ਦਰਸ਼ਨ ਕਰਨ।
22 ਤਰੀਕ ਨੂੰ ਮੰਦਰ ਦੇ ਵਿੱਚ ਕੀ ਪ੍ਰੋਗਰਾਮ ਰੱਖਿਆ ਆਪਾਂ?
22 ਤਰੀਕ ਨੂੰ ਹਵਨ ਜੱਗ ਹੋਏਗਾ, ਪੂਜਾ ਹੋਏਗੀ ਤੇ ਭੰਡਾਰੇ ਦਾ ਹੋਏਗਾ, ਸ਼ਾਮ ਦੇ ਟਾਈਮ ਦੀਪਮਾਲਾ ਹੋਏਗੀ, ਆਤਿਸ਼ਬਾਜ਼ੀ ਦਾ ਹੋਏਗਾ। ਤੇ ਇੱਕ 22 ਤਰੀਕ ਨੂੰ ਅਸੀਂ ਸਪੈਸ਼ਲ ਰੱਖਿਆ ਜੀ, ਜਿਹੜਾ ਸੇਤੂ ਜੀ ਦਾ ਪੱਥਰ ਆ, ਉਹਦੀ ਸਥਾਪਨਾ ਕਰਾਂਗੇ ਸ਼ਿਵ ਮੰਦਰ ਚਹਿਲਾਂ ਦੇ ਵਿੱਚ।
ਰਾਮ ਭਗਤਾਂ ਨੂੰ ਕੀ ਕਹਿਣਾ ਚਾਹੁੰਦੇ?
ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਪਾਉਣ, ਬੜਾ ਖੁਸ਼ੀ ਦਾ ਟਾਈਮ ਆ।
ਜੈ ਬੋਲੇ।
जय भोलेनाथ महाराज जी। ओम राम रामेति रामेति रमे रामे मनोरमे सहस्रनाम तत्तुल्यम राम नाम वरानने। अतुलित बलिधामं हेम शैलाभदेहं दनुजवनकृशानुं ज्ञानिनामग्रगण्यं सकल गुण निधानं वानराणां धीशं रघुपति प्रिय भक्तं वात जातं नमामि। बोलो हनुमान जी महाराज की जय। बोलो सियापति रामचंद्र भगवान की जय।
पंडित जी, जो अभी कलश यात्रा यहाँ पे पहुंची है, क्या कहना चाहते हैं इसके ऊपर?
प्रभु राम जी की अपार कृपा से जो ये कलश यात्रा है, ये हिंदुस्तान के हर कोने में पहुंचाई जा रही है और आज परमपिता परमेश्वर के शुभ आशीर्वाद से श्री मुक्तेश्वर महादेव मंदिर में भी यह कलश पहुंच गया है और मुक्तेश्वर महादेव मंदिर से यह कलश श्री पंचमुखी महादेव मंदिर और इसके पश्चात नगर फेरी करके हुए पुनः मुक्तेश्वर महादेव में पहुंचेगा। जिन भी भक्तों को इस पावन कलश के दर्शन करने हैं, वो श्री मुक्तेश्वर महादेव मंदिर में आकर के प्रभु श्री रामचंद्र जी का आशीर्वाद प्राप्त करें और प्रभु रामचंद्र जी की अपार कृपा इस समस्त संसार पर बनी रहे और यह संसार सिया राममय सब जग जानी, राममय हो जाए और सभी भक्तों का कल्याण हो। बोलो राजा रामचंद्र महाराज की जय।